ਨਿਸ਼ਾਨ ਚੋਣ ਨਿਸ਼ਾਨ।
ਕਮਲ ਦਾ ਫੁੱਲ। ਕਮਲ ਦਾ ਫੁੱਲ।
ਚੋਣ ਨਿਸ਼ਾਨ।
ਕਮਲ ਦਾ ਫੁੱਲ।
ਭਾਰਤੀ ਜਨਤਾ ਪਾਰਟੀ ਭਾਰਤੀ ਜਨਤਾ ਪਾਰਟੀ।
ਜਿੰਦਾਬਾਦ। ਜਿੰਦਾਬਾਦ। ਸਤਿ ਸ੍ਰੀ ਅਕਾਲ, ਮੈਂ ਵਾਰਡ ਨੰਬਰ ਸੱਤ ਤੋਂ ਪ੍ਰਭਜੋਤ ਕੌਰ, ਭਾਰਤੀ ਜਨਤਾ ਪਾਰਟੀ ਦੀ ਉਮੀਦਵਾਰ।
ਠੀਕ ਹੈ, ਕੀ ਕਹਿਣਾ ਚਾਹੁੰਦੇ ਹੋ ਜੋ ਵਾਰਡ ਦੀਆਂ ਮੁਸ਼ਕਲਾਂ ਵਾ?
ਅ, ਸਰ, ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਵਾਰਡ ਸਾਡੀ ਦੇ ਵਿੱਚ ਬਹੁਤ ਸਾਰੀਆਂ ਮੁਸ਼ਕਲਾਂ ਨੇ, ਛੋਟੇ ਛੋਟੇ ਮੁੱਦੇ ਨੇ, ਜਿਵੇਂ ਕਿ ਸੀਵਰੇਜ ਦਾ, ਗਲੀਆਂ ਦਾ ਵਿਕਾਸ ਹੋਣ ਵਾਲਾ ਹੈ, ਲਾਈਟਾਂ ਦਾ ਵਿਕਾਸ ਹੋਣ ਵਾਲਾ ਹੈ, ਕਈ ਲੋਕਾਂ ਦਾ ਅਨਾਜ ਦਾ, ਜਿਸ ਤਰ੍ਹਾਂ ਕਿ ਰਾਸ਼ਨ ਕਾਰਡ ਆ, ਕੁਛ ਵੀ ਆ, ਬਹੁਤ ਛੋਟੇ ਛੋਟੇ ਮੁੱਦੇ ਆ, ਨਾਮ ਕੱਟੇ ਗਏ ਆ। ਉਹ ਇਹ ਸਾਰੇ ਮੁੱਦੇ ਨ- ਲੋਕੀ ਆ ਸਾਨੂੰ ਆ ਕੇ ਦੱਸਦੇ ਨੇ ਕਿ ਸਾਡੀ ਇਸ ਮੁਸ਼ਕਲਾਂ ਦਾ ਹੱਲ ਕੀਤਾ ਜਾਵੇ। ਤੇ ਮੈਂ ਇਹੀ ਚਾਹੁੰਦੀ ਆ ਕਿ ਨਗਰ ਨਿਵਾਸੀ, ਸ਼ਹਿਰ ਵਾਸੀ, ਜੋ ਵਾਰਡ ਵਾਸੀ ਨੇ, ਉਹ ਸਾਡੀ ਪਾਰਟੀ ਦਾ ਹਰ ਵਾਰਡ 'ਚ ਹਰ ਕੈਂਡੀਡੇਟ ਦਾ ਸਾਥ ਦੇਣ, ਤਾਂ ਕਿ ਅਸੀਂ ਪ੍ਰਸ਼ਾਸਨ ਅੱਗੇ ਹਰ ਇੱਕ ਮੁੱਦੇ ਨੂੰ ਧਿਆਨ ਵਿੱਚ ਲਿਆ ਕੇ ਇਹਨਾਂ ਦੀਆਂ ਮੁਸ਼ਕਲਾਂ ਦਾ ਹੱਲ ਕਰਵਾ ਸਕੀਏ।
ਹਾਂਜੀ।
ਮੈਂ ਮਨਦੀਪ ਮਣੀ ਜੀ, ਮੇਰੀ ਵਾਈਫ ਪ੍ਰਭਜੋਤ ਕੌਰ, ਵਾਰਡ ਨੰਬਰ ਸੱਤ ਤੋਂ ਕੈਂਡੀਡੇਟ
ਭਾਰਤੀ ਜਨਤਾ
ਭਾਰਤੀ ਜਨਤਾ ਪਾਰਟੀ ਤੋਂ।
ਕੀ ਕਹਿਣਾ ਚਾਹੁੰਦੇ ਵਾਰਡ ਵਾਸੀਆਂ ਨੂੰ?
ਵਾਰਡ ਵਾਸੀਆਂ ਨੂੰ ਬਸ ਇਹੋ ਕਹਿਣਾ ਚਾਹੁੰਦਾ ਜੀ, ਵਾਰਡ 'ਚ ਜਾਈਦਾ, ਬਹੁਤ ਵਧੀਆ ਰਿਸਪੌਂਸ ਮਿਲਣ ਦਿਆ ਵਾ। ਜਿਹੜੀ ਸਰਕਾਰ ਪਹਿਲਾਂ ਹੀ ਮੌਜੂਦਾ ਸਰਕਾਰ ਆ, ਉਹਨਾਂ ਗਟਰ, ਲਾਈਟ ਸੋ ਲਾਈਟ ਦਾ ਤੇ ਆ ਦੂਜਾ ਸੀਵਰੇਜ ਦਾ ਇੰਨਾ ਜ਼ਿਆਦਾ ਗੰਦ ਪੈ ਚੁੱਕਾ ਨਾ, ਕੋਈ ਸਫਾਈ ਨਹੀਂ। ਇਸ ਵੇਲੇ ਮੇਰੀ ਵਾਰਡ ਦੇ ਵਿੱਚ ਸਾਰੇ ਆਪਣੇ ਕੋਲੋਂ ਪੈਸੇ ਦੇ ਦੇ ਕੇ ਕੰਮ ਕਰਵਾਏ ਗਏ, ਕੋਈ ਨਹੀਂ ਇਹਨਾਂ ਦਾ ਕੋਈ ਮੋਹਤਬਾਰ ਨਹੀਂ ਹੈਗਾ ਵਾਰਡ ਦੇ ਵਿੱਚ।
ਜੇ ਕੌਂਸਲਰ ਬਣਦੇ ਤੇ ਕੀ ਮੁਸ਼ਕਲ ਪਹਿਲੇ ਕਰੋਗੇ?
ਪਹਿਲ ਦੇ ਆਧਾਰ ਤੇ ਕੰਮ ਕੀਤੇ ਜਾਣਗੇ ਜੀ। ਇਹ ਕੌਂਸਲਰ ਬਣਦੇ ਆ, ਇਹ ਮੇਰੀ ਵਾਰਡ ਨਹੀਂ, ਮੇਰਾ ਪਰਿਵਾਰ ਹੈ ਜੀ। ਨਿਸ਼ਾਨ ਚੋਣ ਨਿਸ਼ਾਨ।
ਕਮਲ ਦਾ ਫੁੱਲ। ਕਮਲ ਦਾ ਫੁੱਲ।
ਚੋਣ ਨਿਸ਼ਾਨ।
ਕਮਲ ਦਾ ਫੁੱਲ।
ਭਾਰਤੀ ਜਨਤਾ ਪਾਰਟੀ ਭਾਰਤੀ ਜਨਤਾ ਪਾਰਟੀ।
ਜਿੰਦਾਬਾਦ। ਜਿੰਦਾਬਾਦ। ਸਤਿ ਸ੍ਰੀ ਅਕਾਲ, ਮੈਂ ਵਾਰਡ ਨੰਬਰ ਸੱਤ ਤੋਂ ਪ੍ਰਭਜੋਤ ਕੌਰ, ਭਾਰਤੀ ਜਨਤਾ ਪਾਰਟੀ ਦੀ ਉਮੀਦਵਾਰ।
ਠੀਕ ਹੈ, ਕੀ ਕਹਿਣਾ ਚਾਹੁੰਦੇ ਹੋ ਜੋ ਵਾਰਡ ਦੀਆਂ ਮੁਸ਼ਕਲਾਂ ਵਾ?
ਅ, ਸਰ, ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਵਾਰਡ ਸਾਡੀ ਦੇ ਵਿੱਚ ਬਹੁਤ ਸਾਰੀਆਂ ਮੁਸ਼ਕਲਾਂ ਨੇ, ਛੋਟੇ ਛੋਟੇ ਮੁੱਦੇ ਨੇ, ਜਿਵੇਂ ਕਿ ਸੀਵਰੇਜ ਦਾ, ਗਲੀਆਂ ਦਾ ਵਿਕਾਸ ਹੋਣ ਵਾਲਾ ਹੈ, ਲਾਈਟਾਂ ਦਾ ਵਿਕਾਸ ਹੋਣ ਵਾਲਾ ਹੈ, ਕਈ ਲੋਕਾਂ ਦਾ ਅਨਾਜ ਦਾ, ਜਿਸ ਤਰ੍ਹਾਂ ਕਿ ਰਾਸ਼ਨ ਕਾਰਡ ਆ, ਕੁਛ ਵੀ ਆ, ਬਹੁਤ ਛੋਟੇ ਛੋਟੇ ਮੁੱਦੇ ਆ, ਨਾਮ ਕੱਟੇ ਗਏ ਆ। ਉਹ ਇਹ ਸਾਰੇ ਮੁੱਦੇ ਨ- ਲੋਕੀ ਆ ਸਾਨੂੰ ਆ ਕੇ ਦੱਸਦੇ ਨੇ ਕਿ ਸਾਡੀ ਇਸ ਮੁਸ਼ਕਲਾਂ ਦਾ ਹੱਲ ਕੀਤਾ ਜਾਵੇ। ਤੇ ਮੈਂ ਇਹੀ ਚਾਹੁੰਦੀ ਹਾਂ ਕਿ ਨਗਰ ਨਿਵਾਸੀ, ਸ਼ਹਿਰ ਵਾਸੀ, ਜੋ ਵਾਰਡ ਵਾਸੀ ਨੇ, ਉਹ ਸਾਡੀ ਪਾਰਟੀ ਦਾ ਹਰ ਵਾਰਡ 'ਚ ਹਰ ਕੈਂਡੀਡੇਟ ਦਾ ਸਾਥ ਦੇਣ, ਤਾਂ ਕਿ ਅਸੀਂ ਪ੍ਰਸ਼ਾਸਨ ਅੱਗੇ ਹਰ ਇੱਕ ਮੁੱਦੇ ਨੂੰ ਧਿਆਨ ਵਿੱਚ ਲਿਆ ਕੇ ਇਹਨਾਂ ਦੀਆਂ ਮੁਸ਼ਕਲਾਂ ਦਾ ਹੱਲ ਕਰਵਾ ਸਕੀਏ।
ਹਾਂਜੀ।
ਮੈਂ ਮਨਦੀਪ ਮਣੀ ਜੀ, ਮੇਰੀ ਵਾਈਫ ਪ੍ਰਭਜੋਤ ਕੌਰ, ਵਾਰਡ ਨੰਬਰ ਸੱਤ ਤੋਂ ਕੈਂਡੀਡੇਟ
ਭਾਰਤੀ ਜਨਤਾ
ਭਾਰਤੀ ਜਨਤਾ ਪਾਰਟੀ ਤੋਂ।
ਕੀ ਕਹਿਣਾ ਚਾਹੁੰਦੇ ਵਾਰਡ ਵਾਸੀਆਂ ਨੂੰ?
ਵਾਰਡ ਵਾਸੀਆਂ ਨੂੰ ਬਸ ਇਹੋ ਕਹਿਣਾ ਚਾਹੁੰਦਾ ਜੀ, ਵਾਰਡ 'ਚ ਜਾਈਦਾ, ਬਹੁਤ ਵਧੀਆ ਰਿਸਪੌਂਸ ਮਿਲਣ ਦਿਆ ਵਾ। ਜਿਹੜੀ ਸਰਕਾਰ ਪਹਿਲਾਂ ਹੀ ਮੌਜੂਦਾ ਸਰਕਾਰ ਆ, ਉਹਨਾਂ ਗਟਰ, ਲਾਈਟ ਸੋ ਲਾਈਟ ਦਾ ਤੇ ਆ ਦੂਜਾ ਸੀਵਰੇਜ ਦਾ ਇੰਨਾ ਜ਼ਿਆਦਾ ਗੰਦ ਪੈ ਚੁੱਕਾ ਨਾ, ਕੋਈ ਸਫਾਈ ਨਹੀਂ। ਇਸ ਵੇਲੇ ਮੇਰੀ ਵਾਰਡ ਦੇ ਵਿੱਚ ਸਾਰੇ ਆਪਣੇ ਕੋਲੋਂ ਪੈਸੇ ਦੇ ਦੇ ਕੇ ਕੰਮ ਕਰਵਾਏ ਗਏ, ਕੋਈ ਨਹੀਂ ਇਹਨਾਂ ਦਾ ਕੋਈ ਮੋਹਤਬਾਰ ਨਹੀਂ ਹੈਗਾ ਵਾਰਡ ਦੇ ਵਿੱਚ।
ਜੇ ਕੌਂਸਲ ਲਵਾਉਂਦੇ ਤੇ ਕੀ ਮੁਸ਼ਕਲ ਪਹਿਲੇ ਕਰੋਗੇ?
ਪਹਿਲ ਦੇ ਆਧਾਰ ਤੇ ਕੰਮ ਕੀਤੇ ਜਾਣਗੇ ਜੀ। ਇਹ ਕੌਂਸਲਰ ਬਣਦੇ ਆ, ਇਹ ਮੇਰੀ ਵਾਰਡ ਨਹੀਂ, ਮੇਰਾ ਪਰਿਵਾਰ ਹੈ ਜੀ।